ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਮੇਰੇ YouTube channel Dev Heer Vlogs ਦੇ ਉੱਤੇ welcome ਆ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ। ਸੋ ਗੱਲ ਉਸ ਟਾਈਮ ਦੀ ਆ ਜਿਸ ਟਾਈਮ ਕਹਿੰਦੇ ਪੰਜਾਬ ਦੇ ਵਿੱਚ ਫੀਏਟ ਕਾਰ ਦਾ ਬੜਾ ਟ੍ਰੈਂਡ ਹੁੰਦਾ ਸੀ, ਸਾਰਿਆਂ ਦੀ ਪਸੰਦ ਹੁੰਦੀ ਸੀ ਫੀਏਟ ਕਾਰ। ਸਾਈਂ ਲਾਡੀ ਸ਼ਾਹ ਸਰਕਾਰ ਬਾਪੂ ਬ੍ਰਹਮ ਜੋਗੀ ਮਹਾਰਾਜ ਦੇ ਕੋਲ ਰਹਿੰਦੇ ਹੁੰਦੇ ਸੀ ਤੇ ਸਾਈਂ ਜੀ ਦੇ ਨਾਲ ਬਾਬਾ ਗਿਆਨ ਜੀ ਤੇ ਬਾਬਾ ਤਾਰੇ ਸ਼ਾਹ ਇਹ ਰਹਿੰਦੇ ਹੁੰਦੇ ਸੀ। ਤਾਂ ਇੱਕ ਵਾਰੀ ਬਾਪੂ ਬ੍ਰਹਮ ਜੋਗੀ ਮਹਾਰਾਜ ਨੇ ਸਾਈਂ ਜੀ ਨੂੰ ਕਿਹਾ ਕਿ ਲਾਡੀ, ਹੁਣ ਆਪਾਂ ਨਾ ਇੱਕ ਕਾਰ ਲੈ ਲਈਏ। ਤਾਂ ਸਾਈਂ ਜੀ ਕਹਿੰਦੇ ਵੀ ਜੋ ਤੁਹਾਡਾ ਹੁਕਮ। ਤਾਂ ਬਾਪੂ ਜੀ ਮਹਾਰਾਜ ਨੇ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਪੈਂਤੀ ਚਾਲੀ ਹਜ਼ਾਰ ਰੁਪਇਆ ਫੜਾਇਆ ਵੀ ਆਲੋ ਤੁਸੀਂ ਜਾ ਕੇ ਕਾਰ ਲਿਆਓ, ਤੇ ਨਾਲ ਉੱਪਰ ਖਰਚਾ ਪਾਣੀ ਦੇਤਾ ਵੀ ਜੇ ਕੋਈ ਲੋੜ ਪਈ ਤਾਂ ਵਿੱਚ ਪੈਸੇ ਹੋਰ ਖਰਚ ਲਿਓ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਨਾਲ ਬਾਬਾ ਤਾਰਾ ਜੀ ਤੇ ਨਾਲ ਬਾਬਾ ਗਿਆਨ ਜੀ, ਇਹਨਾਂ ਨੇ ਬਾਪੂ ਜੀ ਨੂੰ ਮੱਥਾ ਟੇਕਿਆ ਤੇ ਦਰਬਾਰ ਤੋਂ ਚੱਲ ਪਏ ਸ਼ਹਿਰ ਵੱਲ ਨੂੰ। ਬੱਸ ਸਟੈਂਡ ਜਾ ਕੇ ਰੁਕੇ, ਬੱਸ ਦੀ ਵੇਟ ਕਰ ਰਹੇ ਸੀ। ਤੇ nakodar ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਕਹਿੰਦੇ ਅੱਜ ਵੀ ਇੱਕ ਦਰਬਾਰ ਬਣਿਆ ਹੋਇਆ ਬੱਸ ਸਟੈਂਡ ਦੇ ਕੋਲੇ ਬਾਬਾ ਫਰਿਆਦ ਸ਼ਾਹ ਜੀ ਦਾ। ਜਦੋਂ ਸਾਈਂ ਜੀ ਹੁਣੇ nakodar ਬੱਸ ਸਟੈਂਡ ਦੇ ਉੱਤੇ ਖੜ ਕੇ ਬੱਸ ਦੀ ਵੇਟ ਕਰਦੇ ਪਏ ਸੀ ਤਾਂ ਉਸ ਟਾਈਮ ਉਸ ਦਰਬਾਰ ਦੇ ਉੱਤੇ ਜਿਹੜੇ ਗੱਦੀ ਨਸ਼ੀਨ ਬਾਬਾ ਜੀ ਸੀਗੇ, ਉਹਨਾਂ ਨੇ ਸਾਈਂ ਜੀ ਨੂੰ ਦੇਖਿਆ ਕਿ ਸਾਈਂ ਜੀ ਖੜੇ ਨੇ, ਤਾਂ ਉਹ ਸਾਈਂ ਜੀ ਦੇ ਕੋਲੇ ਆਏ। ਆ ਕੇ ਉਹਨਾਂ ਨੇ ਬੇਨਤੀ ਕੀਤੀ ਕਿ ਸਾਈਂ ਜੀ, ਜਦੋਂ ਤੱਕ ਬੱਸ ਨਹੀਂ ਆਉਂਦੀ ਤੁਸੀਂ ਦਰਬਾਰ ਦੇ ਅੰਦਰ ਬੈਠ ਜਾਓ, ਵੀ ਬਾਹਰ ਨਾ ਖੜੋ। ਸਾਈਂ ਜੀ ਉਹਨਾਂ ਦੀ ਗੱਲ ਮੰਨ ਕੇ ਦਰਬਾਰ ਦੇ ਅੰਦਰ ਜਾ ਕੇ ਬੈਠ ਗਏ। ਜਦੋਂ ਸਾਈਂ ਜੀ ਦਰਬਾਰ ਦੇ ਅੰਦਰ ਜਾ ਕੇ ਬੈਠੇ ਤਾਂ ਕਹਿੰਦੇ ਉਹਨਾਂ ਸਮਿਆਂ ਦੇ ਵਿੱਚ ਇੱਕ ਬੜਾ ਮਸ਼ਹੂਰ ਗਾਇਕ ਹੁੰਦਾ ਸੀ। ਉਹ ਗਾਇਕ ਉੱਥੇ ਆਇਆ, ਉਹਨੇ ਦੇਖਿਆ ਕਿ ਸਾਈਂ ਜੀ ਬੈਠੇ ਨੇ ਦਰਬਾਰ ਦੇ ਵਿੱਚ, ਤਾਂ ਉਹ ਸਾਈਂ ਜੀ ਨੂੰ ਦੇਖ ਕੇ ਗਾਇਕ ਦੇ ਨਾਲ ਉਹਦੀ ਸਾਰੀ ਟੀਮ ਸੀ, ਕਿਸੇ ਸਟੂਡੀਓ ਚੋਂ ਰਿਕਾਰਡਿੰਗ ਕਰਵਾ ਕੇ ਆਈ ਸੀ, ਤਾਂ ਸਾਰੇ ਜਾਣੇ ਉੱਥੇ ਜਾ ਕੇ ਉਹਨਾਂ ਨੇ ਸਾਈਂ ਜੀ ਨੂੰ ਮੱਥਾ ਟੇਕਿਆ। ਤਾਂ ਸਾਈਂ ਜੀ ਨੇ ਪੁੱਛਿਆ ਵੀ ਕਿੱਥੋਂ ਆਏ ਹੋ? ਤਾਂ ਉਹਨਾਂ ਨੇ ਦੱਸਿਆ ਕਿ ਸਾਈਂ ਜੀ ਇਦਾਂ ਦਾ ਕਰਕੇ ਅਸੀਂ ਸਟੂਡੀਓ ਗਏ ਸੀ ਗਾਣਾ ਰਿਕਾਰਡ ਕਰਾਉਣ ਵਾਸਤੇ। ਸਾਈਂ ਜੀ ਕਹਿੰਦੇ ਕਿਹੜਾ ਗਾਣਾ ਰਿਕਾਰਡ ਕਰਾਇਆ, ਸਾਨੂੰ ਸੁਣਾਓ। ਤਾਂ ਸਾਈਂ ਜੀ ਦਾ ਹੁਕਮ ਸੀ ਤਾਂ ਸੁਣਾਉਣਾ ਪੈਣਾ ਸੀ। ਤਾਂ ਉਹਨਾਂ ਨੇ ਜਦੋਂ ਉੱਥੇ ਗਾਉਣਾ ਸ਼ੁਰੂ ਕੀਤਾ ਤਾਂ ਸਾਈਂ ਲਾਡੀ ਸ਼ਾਹ ਸਰਕਾਰ ਨੋਟ ਨਾ ਸਿੱਟਣ, ਨੋਟ ਨਾ ਵਾਰਨ, ਝੋਲੀਆਂ ਨਾ ਭਰਨ ਦਾ ਹੋ ਨਹੀਂ ਸਕਦਾ। ਤਾਂ ਜਦੋਂ ਉਹਨਾਂ ਕਲਾਕਾਰਾਂ ਨੇ ਕਹਿੰਦੇ ਗਾਉਣਾ ਸ਼ੁਰੂ ਕੀਤਾ ਤਾਂ ਸਾਈਂ ਜੀ ਨੇ ਉਹਨਾਂ ਤੋਂ ਨੋਟ ਸਿੱਟਣੇ ਸ਼ੁਰੂ ਕਰਤੇ, ਉਹਨਾਂ ਦੀਆਂ ਝੋਲੀਆਂ ਭਰਨੀਆਂ ਸ਼ੁਰੂ ਕਰਤੀਆਂ। ਇਹ ਦੇਖ ਕੇ ਉੱਥੇ ਹੋਰ ਕਲਾਕਾਰ ਇਕੱਠੇ ਹੋਣ ਲੱਗ ਪਏ ਵੀ ਸਾਈਂ ਲਾਡੀ ਸ਼ਾਹ ਸਰਕਾਰ ਇੱਥੇ ਮੇਲਾ ਲਾਈ ਬੈਠੇ ਨੇ।
ਤੁਸੀਂ ਯਕੀਨ ਨਹੀਂ ਕਰਨਾ, ਐਂ ਚੱਲਦੇ ਚੱਲਦੇ ਤਿੰਨ ਦਿਨ ਹੋ ਗਏ ਤੇ ਉਧਰ ਬਾਪੂ ਜੀ ਮਹਾਰਾਜ ਉਡੀਕ ਕਰ ਰਹੇ ਸੀ ਇਹਨਾਂ ਦੀ ਕਿ ਤਿੰਨ ਦਿਨ ਹੋ ਗਏ, ਹਜੇ ਤੱਕ ਆਏ ਨਹੀਂ ਕਾਰ ਲੈ ਕੇ। ਤਾਂ ਕਿਸੇ ਸੇਵਾਦਾਰ ਨੇ ਦੱਸਿਆ ਕਿ ਬਾਪੂ ਜੀ ਤੁਸੀਂ ਸਾਈਂ ਜੀ ਉਹਨਾਂ ਨੂੰ ਉਡੀਕਦੇ ਹੋ? ਤਾਂ ਉਹ ਕਹਿੰਦੇ ਹਾਂਜੀ। ਕਹਿੰਦੇ ਜੀ ਉਹ ਤਾਂ ਤਿੰਨ ਦਿਨ ਹੋ ਗਏ ਉੱਥੇ ਬੱਸ ਸਟੈਂਡ ਦੇ ਕੋਲੇ ਦਰਬਾਰ ਤੇ ਮੇਲਾ ਲਾਈ ਬੈਠੇ ਨੇ, ਉਹ ਤਾਂ ਉੱਥੇ ਪੈਸੇ ਵੰਡੀ ਜਾਂਦੇ ਨੇ ਉੱਥੇ ਤਾਂ। ਤਾਂ ਬਾਪੂ ਜੀ ਮਹਾਰਾਜ ਆਪ ਜਾਂਦੇ ਨੇ ਉਸ ਦਰਬਾਰ ਦੇ ਉੱਤੇ, ਆਪ ਜਾ ਕੇ ਉੱਥੇ ਮੇਲਾ ਰੋਕਦੇ ਨੇ ਵੀ ਬੰਦ ਕਰ ਦਿਓ। ਤੇ ਸਾਈਂ ਜੀ ਨੂੰ ਪੁੱਛਦੇ ਨੇ ਕਿ ਲਾਡੀ ਤੈਨੂੰ ਕਾਰ ਲੈਣ ਭੇਜਿਆ ਸੀ, ਤਿੰਨ ਦਿਨ ਹੋ ਗਏ। ਤਾਂ ਸਾਈਂ ਜੀ ਅੱਗੋਂ ਕਹਿੰਦੇ ਕਿ ਸਰਕਾਰ ਹਜੇ ਤੱਕ ਬੱਸ ਹੀ ਨਹੀਂ ਆਈ। ਤਾਂ ਬਾਪੂ ਜੀ ਮਹਾਰਾਜ ਉਹ ਮੇਲਾ ਆਪ ਉੱਥੋਂ ਬੰਦ ਕਰਵਾ ਕੇ ਸਾਈਂ ਜੀ ਨੂੰ ਦਰਬਾਰ ਲੈ ਕੇ ਆਉਂਦੇ ਨੇ। ਤੇ ਜਿਹੜੀ ਕਾਰ ਲੈ ਕੇ ਆਉਣੀ ਹੁੰਦੀ ਆ ਉਹ ਆਪਣੇ ਦਰਬਾਰ ਦੇ ਇੱਕ ਸੇਵਾਦਾਰ ਤੋਂ ਮੰਗਵਾਉਂਦੇ ਨੇ। ਸੋ ਇਹ ਫਕੀਰੀ ਆ ਕਿ ਫਕੀਰੀ ਜਿਹੜੀ ਇਹ ਨਹੀਂ ਦੇਖਦੀ ਕਿ ਜੇਬ 'ਚ ਪੈਸਾ ਆ ਉਹਦਾ ਕਰਨਾ ਕੀ ਆ। ਅੱਜ ਦਾ ਟਾਈਮ ਏਦਾਂ ਦਾ ਆ ਕਿ ਆਪਾਂ ਪੈਸੇ ਪਿੱਛੇ ਭੱਜਦੇ ਆ, ਪਰ ਜਿਹੜਾ ਫਕੀਰ ਆ ਨਾ, ਫਕੀਰ ਪੈਸੇ ਪਿੱਛੇ ਨਹੀਂ ਭੱਜਦਾ, ਫਕੀਰ ਤਾਂ ਪੈਸੇ ਨੂੰ ਉਡਾਉਂਦਾ ਆ ਕਿ ਅਸੀਂ ਇਹਨਾਂ ਤੋਂ ਕੀ ਲੈਣਾ, ਪੈਰਾਂ 'ਚ ਰੁਲਦਾ ਫਕੀਰਾਂ ਦੇ ਪੈਸਾ। ਸੋ ਜੇ ਤੁਹਾਨੂੰ ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ ਇਹ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੈ ਸਾਈਂ ਜੀ ਦੀ।